ਦਵਾਈ ਚੱਲ ਰਹੀ ਹੈ ਜੀ, ਟੈਸਟ ਕਿਹਾ ਸੀ ਸਰ, ਦੋ ਦਿਨਾਂ ਬਾਅਦ ਹੈ, ਦੋ ਦਿਨਾਂ ਬਾਅਦ ਵੀ ਇਹ ਟੈਸਟ ਨਹੀਂ ਦੇ ਰਹੇ ਜੀ। ਹੈਂ, ਪਹਿਲਾਂ ਕਹਿੰਦੇ ਅੱਧਾ ਘੰਟਾ ਰੁਕ ਜਾਓ, ਅੱਧਾ ਘੰਟਾ ਹੋ ਗਿਆ, ਹੁਣ ਕਹਿੰਦੇ ਪੰਜ ਵਜੇ ਰੁਕ ਜਾਓ ਜੀ ਸਰ। ਹੈਂ, ਤੇ ਸਰਕਾਰੀ ਕਾਹਦਾ ਹਸਪੀਟਲ ਜੀ, ਟੈਸਟ ਦੇ ਸਾਰੇ ਪੈਸੇ ਲੈ ਲਏ ਤਾਂ ਵੀ ਨਾਲ ਦੀ ਨਾਲ ਕੰਮ ਨਹੀਂ ਹੋ ਰਿਹਾ ਸਰ। ਹਾਂ, ਸਰਕਾਰੀ ਹੈ ਜੀ, ਰਜਿੰਦਰਾ ਹਸਪੀਟਲ ਸਰਕਾਰੀ ਜੀ।
ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਮੇਰਾ ਨਾਮ ਰੋਸ਼ਨ ਹੈ ਜੀ।
ਕੀ ਗੱਲ ਹੋਈ ਅੱਜ ਇੱਥੇ ਆਏ ਤੁਸੀਂ?
ਇਹ ਮੈਂ ਸਰ, ਮੇਰੇ ਡੈਡੀ ਦੀ ਚੱਲ ਰਹੀ ਜੀ, ਆਪਣਾ ਦਵਾਈ ਚੱਲ ਰਹੀ ਹੈ ਜੀ, ਟੈਸਟ ਕਿਹਾ ਸੀ ਸਰ, ਦੋ ਦਿਨਾਂ ਬਾਅਦ ਹੈ, ਦੋ ਦਿਨਾਂ ਬਾਅਦ ਵੀ ਇਹ ਟੈਸਟ ਨਹੀਂ ਦੇ ਰਹੇ ਜੀ। ਹੈਂ, ਪਹਿਲਾਂ ਕਹਿੰਦੇ ਅੱਧਾ ਘੰਟਾ ਰੁਕ ਜਾਓ, ਅੱਧਾ ਘੰਟਾ ਹੋ ਗਿਆ, ਹੁਣ ਕਹਿੰਦੇ ਪੰਜ ਵਜੇ ਰੁਕ ਜਾਓ ਜੀ ਸਰ। ਹੈਂ, ਤੇ ਸਰਕਾਰੀ ਕਾਹਦਾ ਹਸਪੀਟਲ ਜੀ, ਟੈਸਟ ਦੇ ਸਾਰੇ ਪੈਸੇ ਲੈ ਲਏ ਤਾਂ ਵੀ ਨਾਲ ਦੀ ਨਾਲ ਕੰਮ ਨਹੀਂ ਹੋ ਰਿਹਾ ਸਰ।
ਕਿੰਨੇ ਪੈਸੇ ਲਏ ਆ ਤੇ ਕਿਹੜੇ ਹਸਪੀਟਲ ਆਏ ਹੋ?
ਆ ਤਿੰਨ ਸੌ ਰੁਪਏ ਲਿਆ ਸਰ। ਆ ਦੇਖੋ ਮੇਰੀ ਪਰਚੀ ਸਰ।
ਹੂੰ ਕਿਹੜੀ ਜਗ੍ਹਾ ਆਏ ਹੋ ਤੁਸੀਂ?
ਮੈਂ ਆਇਆ ਸਰ ਜੀ ਆਪਣਾ ਐਸ ਐਸ ਟੀ ਨਗਰ ਸਰ।
ਹੂੰ ਇਹ ਕਿਹੜੀ ਜਗ੍ਹਾ ਆਏ ਹੋ ਤੁਸੀਂ?
ਇਹ ਆਪਣਾ ਸ- ਸਿੰਘ ਸਭਾ ਗੁਰਦੁਆਰਾ ਹੈ ਨੀ ਨਜ਼ਦੀਕ ਐਸ ਐਸ ਟੀ ਨਗਰ ਜੀ।
ਨਹੀਂ, ਹੁਣ ਤੁਸੀਂ ਕਿੱਥੇ ਆਏ ਹੋ ਸੈਂਪਲ ਲੈ ਕੇ?
ਹੁਣ ਆਪਣਾ ਸੈਂਪਲ ਮੈਂ ਸਿਰਫ ਟੈਸਟ ਲੈਣ ਆਇਆ ਸਰ ਮੈਂ।
ਹੂੰ
ਹਾਂ, ਸਰਕਾਰੀ ਆ ਜੀ, ਰਜਿੰਦਰਾ ਹਸਪੀਟਲ ਸਰਕਾਰੀ ਜੀ।
ਹੂੰ ਕੀ ਕਹਿ ਰਹੇ ਨੇ ਬੰਦੇ, ਹੈ ਨਹੀਂ ਇੱਥੇ?
ਸਰ, ਪਹਿਲਾਂ ਮੈਂ ਮੈਡਮ ਕੋਲ ਗਿਆ, ਮੈਡਮ ਕਹਿੰਦੇ ਆਪਣਾ ਜੀ ਅੱਧੇ ਘੰਟੇ ਬਾਅਦ ਆਣਾ।
ਹੂੰ।
ਅੱਧੇ ਘੰਟੇ ਤੋਂ ਬਾਅਦ ਹੁਣ ਕਹਿੰਦੇ ਪੰਜ ਵਜੇ ਆਣਾ ਜੀ।
ਹੂੰ।
ਹੈਂ, ਉਸ ਤੋਂ ਬਾਅਦ ਕਹਿੰਦੇ ਸਰ, ਮੈਨੂੰ ਡਾਕਟਰ ਜੀ ਕਹਿ ਰਹੇ ਨੇ ਆਪਣਾ ਇੱਕ ਨੰਬਰ ਰੂਮ 'ਚ ਜਾਓ, ਉੱਥੇ ਤਾਲਾ ਲੱਗਿਆ ਪਿਆ ਜੀ।
ਹੂੰ।
ਦੋ ਨੰਬਰ 'ਚ ਜਾਓ, ਉੱਧਰ ਵੀ ਬੰਦ ਪਿਆ ਜੀ ਸਰ।